ਦੋਸਤੋ, ਸਤਿ ਸ਼੍ਰੀ ਅਕਾਲ। ਮੈਂ 2 ਦਿਨ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤੀ ਆ ਜਿਹਦੇ ਵਿੱਚ ਮੈਂ ਦੱਸਿਆ ਮੈਂ ਆਪਣੇ ਕਿਸੇ ਵੀਰ ਨੂੰ ਬਾਹਰ ਭੇਜਣ ਦੇ ਵਿੱਚ, ਜਾਣੀ ਦੀ ਬਾਹਰ ਚਲਿਆ ਗਿਆ ਉਹ ਜੋ ਉਹਦੀ ਫਾਈਲ ਤਿਆਰ ਕੀਤੀ ਸੀ, ਜੋ ਵੀ ਇੱਕ ਵਧੀਆ ਤਰੀਕੇ ਨਾਲ ਬਹੁਤ ਘੱਟ ਰੇਟ ਦੇ ਵਿੱਚ ਕੈਨੇਡਾ ਪਹੁੰਚ ਗਿਆ ਉਹ। ਕੁਛ ਕੁ ਗੱਲਾਂ ਮੈਨੂੰ ਕਾਫੀ ਫੋਨ ਕਾਲਸ ਆਈਆਂ ਨੇ, ਉਹ ਕਾਫੀ ਦੋਸਤਾਂ ਨੇ ਕਾਫੀ ਕਈ ਸਵਾਲ ਪੁੱਛੇ ਆ। ਜ਼ਿਆਦਾਤਰ ਸਵਾਲ ਕਈ ਕਾਮਨ ਨੇ, ਜਿਹੜੇ ਆਮ ਹੀ ਸਵਾਲ ਸਾਰੇ ਹਰੇਕ ਦੇ ਦਿਮਾਗ ਦੇ ਵਿੱਚ ਆਉਂਦੇ ਆ। ਸਾਡੇ ਵੀ ਦਿਮਾਗ ਦੇ ਵਿੱਚ ਜਾਣੀ ਦੀ ਪਹਿਲੀ ਮੰਗ ਆ ਮੇਰੇ ਦੋਸਤਾਂ ਦੀ ਕਿ ਸਾਡਾ ਬੱਚਾ 22-23 ਸਾਲ ਦੀ ਉਮਰ ਦਾ ਵਾ, 23-24 ਸਾਲ ਦੀ ਉਮਰ ਦਾ ਵਾ, ਉਹਨੂੰ ਇਹੋ ਜਿਹਾ ਕਿਹੜਾ ਕੰਮ ਸਿਖਾਈਏ ਜਿਹਦੇ ਨਾਲ ਉਹ ਬਹੁਤ ਜਲਦੀ ਵਧੀਆ ਜਾਨ ਸੌਖੀ ਰਹੇ ਤੇ ਤਰੱਕੀ ਕਰ ਸਕੇ, ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਉਹਨਾਂ ਦੀ ਡਿਮਾਂਡ ਹੋਵੇ। ਇੱਕ ਮੇਰੇ ਖਾਸ ਗੱਲ ਦੱਸੀ ਹੈ, ਕੋਈ ਵੀਰ ਨੇ ਪੁੱਛਿਆ, ਯਾਰ ਕੋਈ ਇਹੋ ਜਿਹਾ ਵੀ ਤਰੀਕਾ ਹੈਗਾ ਵਾ, ਮੈਂ ਸਿਰਫ 5-7 ਪੜ੍ਹਿਆ ਹੋਇਆ ਵਾਂ, 8 ਪੜ੍ਹਿਆ ਹੋਇਆ ਵਾਂ, ਕੋਈ ਇਹੋ ਜਿਹਾ ਮੈਨੂੰ ਤਰੀਕਾ ਦੱਸੋ ਜਿਹਦੇ ਨਾਲ ਮੈਨੂੰ ਕੈਨੇਡਾ ਦੇ ਵਿੱਚ ਇੱਥੋਂ ਬੈਠੇ ਨੂੰ PR ਮਿਲ ਜਾਵੇ। ਕੁਛ ਇੱਦਾਂ ਦਾ ਹੈ, ਹੋ ਸਕਦਾ ਵਾ? ਜੇ ਤੁਸੀਂ ਕਿਸੇ ਵੀ ਕੰਸਲਟੈਂਟ ਤੋਂ ਪੁੱਛੋਗੇ ਜਾਂ ਕਿਸੇ ਤੋਂ ਵੀ ਪੁੱਛੋਗੇ, ਮੈਨੂੰ ਨਹੀਂ ਲੱਗਦਾ ਤੁਹਾਨੂੰ ਕੋਈ ਇੱਦਾਂ ਦਾ ਤਰੀਕਾ ਦੱਸ ਪਾਊਗਾ, ਪਰ ਕੁਛ ਨਾ ਕੁਛ ਇੱਦਾਂ ਦਾ ਤਰੀਕਾ ਹੈ। ਮੈਂ ਤੁਹਾਨੂੰ ਦੱਸ ਰਿਹਾ ਵਾਂ, ਇੱਦਾਂ ਦਾ ਤਰੀਕਾ ਵੀ ਹੈਗਾ ਵਾ ਜਿਹੜਾ ਮੈਂ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਦੱਸੂਗਾ। ਜੇ ਤੁਸੀਂ ਬਹੁਤ ਘੱਟ ਪੜ੍ਹੇ ਲਿਖੇ ਹੋ, ਤੁਸੀਂ ਫੇਰ ਵੀ ਇੱਥੋਂ ਡਾਇਰੈਕਟ PR Canada ਜਾ ਸਕਦੇ ਹੋ। ਮੈਂ ਇੱਕ ਲਾਈਵ ਦੱਸ ਰਿਹਾ ਵਾਂ ਕੈਮਰੇ ਦੇ ਅੱਗੇ, ਕੋਈ ਇੱਦਾਂ ਦੀ ਗੱਲ ਨਹੀਂ ਹੋਊਗੀ ਕਿ ਮੈਂ ਵੈਸੇ ਹੀ ਕਹਿ ਦੂੰਗਾ। ਕੁਛ ਨਾ ਕੁਛ ਜਿੰਨੇ ਕੁ ਮੈਂ ਸਰਚ ਕੀਤੀ ਹੈ, ਕਿੰਨੇ ਕੁ ਤਜਰਬੇ ਕੀਤੇ ਆ, ਉਹਦੇ ਉੱਤੇ ਮੈਂ ਉਹਦੇ ਆਧਾਰ ਤੇ ਤੁਹਾਨੂੰ ਦੱਸ ਰਿਹਾ ਵਾਂ। ਮੈਂ ਇਹਦੀ ਕਲੀਅਰ ਇਹਦਾ ਖੁਲਾਸਾ ਮੈਂ ਵੀਡੀਓ ਦੇ ਐਂਡ ਦੇ ਵਿੱਚ ਕਰੂੰਗਾ। ਤੁਸੀਂ ਮੇਰੀ ਹਰੇਕ ਗੱਲ ਧਿਆਨ ਨਾਲ ਸੁਣੋ, ਤੁਹਾਨੂੰ ਬਹੁਤ ਸੌਖਾ ਰਹੂਗਾ। ਜਿਹੜੇ ਮੈਂ ਫਿਰ ਦੁਬਾਰੇ ਉਹਦੇ ਫਸਟ ਕੁਐਸਚਨ ਤੇ ਆਉਣਾ, ਫਸਟ ਸਵਾਲ ਤੇ ਆਉਣਾ ਵਾਂ। ਜੇ ਤੁਸੀਂ ਆਪਦੇ ਬੱਚੇ ਨੂੰ ਬਾਹਰ ਸੈਟਲ ਕਰਨਾ ਚਾਹੁੰਦੇ ਹੋ ਜਾਂ ਉਹਨੂੰ ਇੱਕ ਵਧੀਆ ਫਿਊਚਰ ਦੇਣਾ ਚਾਹੁੰਦੇ ਹੋ, ਚੰਗਾ ਇਨਕਮ ਦਾ ਉਹਨੂੰ ਚਾਹੁੰਦੇ ਹੋ, ਵਧੀਆ ਆਪਦਾ ਜਿਊਣ ਗੁਜ਼ਾਰਾ ਕਰ ਸਕੇ ਘਰ, ਉਹਨੂੰ ਕੀ ਕੰਮ ਸਿਖਾਓਗੇ? ਸਾਰਿਆਂ ਨਾਲੋਂ ਪਹਿਲਾਂ ਤੁਸੀਂ ਇਹ ਦੇਖੋ ਤੁਹਾਡੇ ਬੱਚੇ ਦੀ ਰੁਚੀ ਕਾਹਦੇ ਵਿੱਚ ਆ, ਕੀ ਬੱਚਾ ਤੁਹਾਡਾ ਕੰਮ ਕੀ ਕਰਨਾ ਚਾਹੁੰਦਾ ਵਾ। ਮੈਨੂੰ ਇਹ ਲੱਗਦਾ ਵਾ ਗੱਲ, ਜਿਹੜੇ ਬੱਚੇ ਸਟਾਰਟਿੰਗ ਦੇ ਵਿੱਚ ਥੋੜ੍ਹੀ ਘੱਟ ਉਮਰ ਦੇ ਵਿੱਚ ਜਾਂ ਲੱਗ ਦੋ 20-22 ਸਾਲ ਦੀ ਉਮਰ ਤੋਂ ਬਾਅਦ ਵਿੱਚ ਕੋਈ ਨਾ ਕੋਈ ਕੰਮ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਨੇ, ਉਹਨਾਂ ਦੀ ਲਾਈਫ ਅੱਗੇ ਜਾ ਕੇ ਬਹੁਤ ਵਧੀਆ ਹੁੰਦੀ ਆ। ਜਿਹੜੇ ਬੱਚੇ 30, 35, 32 ਸਾਲ ਤੱਕ, 28 ਸਾਲ ਤੱਕ ਨਹੀਂ ਕੋਈ ਇਹ ਡਿਸੀਜਨ ਲੈ ਪਾਉਂਦੇ ਕਿ ਅਸੀਂ ਅੱਗੇ ਜਾ ਕੇ ਕੰਮ ਕੀ ਕਰਨਾ ਵਾ, ਉਹਨਾਂ ਦੀ ਲਾਈਫ ਬੜੀ ਔਖੀ ਹੁੰਦੀ ਆ, ਥੋੜ੍ਹਾ ਸਟਰਗਲ ਜ਼ਿਆਦਾ ਕਰਨੀ ਪੈਂਦੀ ਆ ਉਹਨਾਂ ਨੂੰ। ਮੇਰੇ ਕਿਸੇ ਮਿੱਤਰ ਪਿਆਰੇ ਨੇ ਮੈਨੂੰ ਕਾਲ ਕੀਤੀ, ਇੱਕ ਮੇਰਾ ਦੋਸਤ ਆ ਜਗਸੀਰ, ਉਹ ਕਬੱਡੀ ਖੇਡਦਾ ਵਾ, ਆਪਾਂ ਉਸ ਵੀਰ ਦੀ ਹੈਲਪ ਕਰਨੀ ਆ। ਉਹ ਗਰੀਬ ਪਰਿਵਾਰ ਤੋਂ ਆ, ਇੱਕ ਲੇਬਰ ਪਰਿਵਾਰ ਤੋਂ ਆ ਬੱਚਾ ਉਹ। ਉਹ ਕਬੱਡੀ ਦਾ ਪਲੇਅਰ ਬਹੁਤ ਵਧੀਆ ਵਾ, ਉਹ ਆਪਾਂ ਉਹਦੀ ਕਿਵੇਂ ਨਾ ਕਿਵੇਂ ਮਦਦ ਕਰ ਸਕੀਏ। ਜਿਹੜੀ ਇਹ ਮੇਰਾ ਵਿਸ਼ਾ ਸਟਾਰਟ ਹੁੰਦਾ ਵਾ।
ਮੈਂ ਉਸ ਵੀਰ ਦਾ ਮੈਨੂੰ ਫੋਨ ਆ ਜਾਂਦਾ ਵਾ। ਉਹ ਵੀਰ ਨੂੰ ਮੈਂ ਪੁੱਛਿਆ, ਵੀਰ ਤੁਸੀਂ ਕੀ ਸਾਤੋਂ ਹੈਲਪ ਕੀ ਚਾਹੁੰਦੇ ਹੋ? ਉਹ ਕਹਿੰਦਾ, ਦੋਸਤ ਮੈਂ ਤੁਹਾਤੋਂ ਨਾ, ਮੈਂ ਕਬੱਡੀ ਖੇਡਦਾ ਵਾਂ, ਮੈਂ ਚਾਹੁੰਦਾ ਵਾਂ ਮੇਰਾ ਜਿਹੜਾ ਕੈਰੀਅਰ ਆ ਕਬੱਡੀ ਦੇ ਵਿੱਚ ਬਣੇ, ਮੈਂ ਕਬੱਡੀ ਬਹੁਤ ਵਧੀਆ ਖੇਡ ਸਕਾਂ। ਮੈਂ ਕਿਹਾ ਤੁਹਾਨੂੰ, ਮੇਰਾ ਸਵਾਲ ਸੀ ਉਹਦੇ ਤੇ ਕਿ ਤੁਸੀਂ ਕਬੱਡੀ ਖੇਡਦੇ ਹੋ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕਬੱਡੀ ਖੇਡਦੇ ਨੂੰ? ਉਹ ਕਹਿੰਦੇ ਜੀ ਮੈਨੂੰ ਕਬੱਡੀ ਖੇਡਦੇ ਨੂੰ ਲਗਭਗ 8 ਸਾਲ ਹੋ ਗਏ। ਮੇਰਾ ਸਵਾਲ ਸੀਗਾ ਉਹਨਾਂ ਤੇ ਪੁੱਛਿਆ ਮੈਂ, ਤੁਹਾਡੀ ਉਮਰ ਕਿੰਨੀ ਆ? ਕਹਿੰਦੇ ਜੀ ਉਮਰ ਮੇਰੀ ਹੈਗੀ 28 ਸਾਲ ਦੀ। ਲਗਭਗ ਮੈਂ 20 ਸਾਲ ਦੀ ਉਮਰ ਦੇ ਵਿੱਚ ਕਬੱਡੀ ਖੇਡਣਾ ਸ਼ੁਰੂ ਕੀਤਾ ਸੀਗਾ ਵੱਡੀਆਂ ਟੀਮਾਂ ਦੇ ਵਿੱਚ। 20 ਸਾਲ ਤੋਂ ਮੇਰਾ weight ਨਹੀਂ ਪੂਰਾ ਪ੍ਰੋਪਰ ਵੱਧ ਸਕਿਆ, ਪਰ ਮੈਂ ਕਬੱਡੀ ਬਹੁਤ ਵਧੀਆ ਖੇਡ ਲੈਂਦਾ ਵਾਂ। ਮੈਂ ਸਵਾਲ ਕੀਤਾ, ਮੈਂ ਕਿਹਾ ਦੋਸਤ ਤੂੰ ਮੈਨੂੰ ਸਾਫ਼-ਸਾਫ਼, ਮੈਂ ਤੁਹਾਡੀ ਹੈਲਪ ਕਰ ਸਕੂੰਗਾ ਜੇ ਤੁਸੀਂ ਮੈਨੂੰ ਸਾਰੀਆਂ ਗੱਲਾਂ ਬਿਲਕੁਲ ਸਾਫ਼ ਦੱਸ ਦਿਓ। ਮੈਂ ਕਿਹਾ 8 ਸਾਲਾਂ ਦੇ ਵਿੱਚ ਤੁਸੀਂ ਕਬੱਡੀ ਦੇ ਵਿੱਚ ਕੀ ਕਮਾਇਆ, ਕੀ ਖੱਟਿਆ? ਤੇ ਕਹਿੰਦੇ ਨਹੀਂ ਬਹੁਤਾ ਜ਼ਿਆਦਾ ਨਹੀਂ ਖੱਟਿਆ, ਮੈਂ ਪਿਛਲੇ ਜਿਹੜਾ ਟਾਈਮ ਲੰਘ ਕੇ ਗਿਆ ਵਾ ਕੁਛ ਚੰਗੇ ਪਲੇਅਰਾਂ ਨੂੰ ਜੱਫੇ ਲਾ ਸਕਿਆ, ਉਹਨਾਂ ਦੇ ਨਾਲ ਮੈਨੂੰ ਥੋੜ੍ਹਾ ਜਿਹਾ ਫਾਇਦਾ ਹੋਇਆ ਵਾ, ਮੇਰਾ ਥੋੜ੍ਹਾ ਜਿਹਾ ਨਾਮ ਬਣਨਾ ਸ਼ੁਰੂ ਹੋਇਆ ਵਾ। ਤੇ ਮੈਂ ਕਿਹਾ ਤੁਸੀਂ ਚਲੋ ਕਬੱਡੀ ਖੇਡਦੇ ਹੋ, ਤੁਹਾਡੀ ਬਾਹਰ ਦਾ ਕੋਈ ਫੋਰਨ ਦਾ ਟੂਰ ਟਾਰ ਵਗੈਰਾ ਕਾਫੀ ਲੱਗ ਜਾਂਦਾ ਵਾ? ਕਹਿੰਦੇ ਨਹੀਂ ਜੀ ਮੇਰਾ ਕੋਈ ਟੂਰ ਨਹੀਂ ਲੱਗਿਆ। ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ, ਹੁਣ ਤੁਹਾਡੇ 8 ਸਾਲ ਤੁਸੀਂ ਕਬੱਡੀ ਨੂੰ ਦੇ ਚੁੱਕੇ ਹੋ, ਹੁਣ ਤੁਸੀਂ ਕੀ ਚਾਹੁੰਦੇ ਹੋ? ਕਹਿੰਦਾ ਮੈਂ ਹੁਣ ਵੀ ਕਬੱਡੀ ਮੇਰਾ ਸ਼ੌਂਕ ਆ, ਮੈਂ ਕਬੱਡੀ ਹੀ ਖੇਡਾਂ। ਮੈਂ ਕਿਹਾ ਤੁਹਾਡੀ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਉਹ ਕਹਿੰਦਾ ਸਾਡੇ ਘਰ ਦੇ ਵਿੱਚ ਲੇਡੀਜ਼ ਨਹੀਂ ਹੈਗੀ ਕੋਈ, ਸਿਰਫ ਅਸੀਂ ਜੈਂਟਸ ਹੀ ਹਾਂ, ਮੇਰਾ ਚਾਚਾ, ਚਾਚੇ ਦਾ ਮੁੰਡਾ ਜਾਂ ਮੈਂ। ਮੈਂ ਚਲੋ ਇਹਦੇ ਵਿੱਚ ਜ਼ਿਕਰ ਨਹੀਂ ਕਰਦਾ ਕਿਹੜੇ ਪਿੰਡ ਦਾ ਜਾਂ ਕਿੱਥੋਂ ਆ ਵੀਰ, ਮੈਂ ਇਹ ਪ੍ਰਾਈਵੇਸੀ ਰੱਖੂੰਗਾ। ਉਹਨੇ ਆਖਿਆ ਮੈਂ ਉਹਨੂੰ ਪੁੱਛਿਆ ਤੁਹਾਡੀ ਰੋਜੀ ਰੋਟੀ ਕਿੱਥੋਂ ਚੱਲਦੀ ਆ? ਰੋਜੀ ਰੋਟੀ ਕਹਿੰਦਾ ਨਹੀਂ ਜੀ ਅਸੀਂ ਕਿਤੇ ਨਾ ਕਿਤੇ ਮਿਸਤਰੀ ਦੇ ਨਾਲ ਮੈਂ ਦਿਹਾੜੀ ਚਲਾ ਜਾਂਦਾ ਵਾਂ, ਲੇਬਰ ਦਾ ਕੰਮ ਕਰ ਲੈਂਦਾ ਵਾਂ। ਮੈਂ ਉਹਨੂੰ ਫਸਟ ਰਾਏ ਇਹ ਦਿੱਤੀ ਕਿ ਤੁਸੀਂ ਪਹਿਲਾਂ ਰੋਜੀ ਰੋਟੀ ਬਾਰੇ ਸੋਚਣਾ ਸ਼ੁਰੂ ਕਰੋ, ਆਪਦੀ ਬਾਰੇ ਕੋਈ ਕੰਮਕਾਰ ਕਰਨ ਬਾਰੇ ਸੋਚਣਾ ਸ਼ੁਰੂ ਕਰੋ, ਉਸ ਤੋਂ ਬਾਅਦ ਦੇ ਵਿੱਚ ਤੁਹਾਡੀ ਮੈਰਿਜ ਦੀ ਗੱਲ ਹੋਊਗੀ, ਉਸ ਤੋਂ ਬਾਅਦ ਤੁਹਾਡਾ ਘਰ ਗ੍ਰਹਿਸਤੀ ਜਾਂ ਤੁਸੀਂ ਆਪਦਾ ਵਿਆਹ ਕਰਵਾ ਸਕਦੇ ਹੋ। ਜੇ ਤੁਸੀਂ ਆਖੋਗੇ ਤੁਸੀਂ ਕਬੱਡੀ ਖੇਡ ਕੇ ਕੋਈ ਵਧੀਆ ਆਪਦੀ ਜ਼ਿੰਦਗੀ ਬਣਾ ਲਓਗੇ, ਮੈਨੂੰ ਲੱਗਦਾ ਨਹੀਂ 8 ਸਾਲਾਂ ਦੇ ਵਿੱਚ ਤੁਸੀਂ ਕੋਈ ਵਧੀਆ ਮਿਹਨਤ ਕਰ ਲਈ। ਬਾਕੀ ਜੇ ਤੁਸੀਂ ਡਟ ਕੇ ਮਿਹਨਤ ਕਬੱਡੀ ਦੇ ਵਿੱਚ ਕੀਤੀ ਹੋਈ ਹੁੰਦੀ, ਹੁਣ ਹੋ ਸਕਦਾ ਤੁਸੀਂ ਕੈਨੇਡਾ, ਅਮਰੀਕਾ ਜਾਂ ਕਿਤੇ ਬਾਹਰ ਸੈੱਟ ਹੋਏ ਹੁੰਦੇ। ਸੈੱਟ ਉਹ ਵੀਰ ਹੋ ਨਹੀਂ ਸਕਿਆ। ਕਹਿੰਦਾ ਵੀਰ, ਮੈਂ ਉਹਨੂੰ ਸਵਾਲ ਕੀਤਾ, ਮੈਂ ਕਿਹਾ ਤੁਸੀਂ ਕੰਮ ਕੀ ਕਰਨਾ ਚਾਹੁੰਦੇ ਹੋ? ਮੈਂ ਚਲੋ ਤੁਹਾਡੀ ਹੈਲਪ ਕਰ ਦਿੰਦੇ ਹਾਂ ਅਸੀਂ, ਮੈਂ ਆਪਦੇ ਫਰੈਂਡ ਸਰਕਲ ਦੇ ਵਿੱਚੋਂ ਬਾਹਰੋਂ ਕੋਈ ਪੈਸਾ ਪੂਸਾ ਮੰਗਵਾ ਕੇ ਜਾਂ ਤੁਹਾਡੀ ਜਿੰਨਾ ਕੋਈ ਕੰਮ ਕਾਰ ਚਲਾ ਦਿੰਦੇ ਹਾਂ ਤੁਹਾਨੂੰ ਅਸੀਂ। ਉਹ ਕਹਿੰਦੇ ਜੀ ਕੰਮ ਬਾਰੇ ਤਾਂ ਅਸੀਂ ਮੈਂ ਕੁਛ ਸੋਚਿਆ ਨਹੀਂ। ਮੈਂ ਕਿਹਾ ਯਾਰ ਸੋਚੋ ਤੁਸੀਂ ਕੰਮ ਬਾਰੇ, ਫਿਰ ਹੁਣ ਤੁਸੀਂ 28 ਸਾਲ ਦੀ ਉਮਰ ਹੋ ਗਈ ਤੁਹਾਡੀ, ਕੰਮ ਬਾਰੇ ਕਿਦੋਂ ਸੋਚੋਗੇ? ਕਹਿੰਦਾ ਜੀ ਮੇਰਾ ਸ਼ੌਂਕ ਹੀ ਹੈ, ਮੇਰੇ ਫਾਦਰ ਚਾਹੁੰਦੇ ਆ ਮੈਂ ਕਬੱਡੀ ਵੀ ਖੇਡਾਂ। ਮੈਂ ਕਿਹਾ ਯਾਰ ਕਬੱਡੀ ਸ਼ੌਂਕ ਪੂਰੇ ਕਰਨੇ, ਤੁਸੀਂ ਆਪਣੇ ਆਪ ਆਪਦੇ ਸ਼ੌਂਕ ਪੂਰੇ ਕਰ ਲਓ, ਕਿਸੇ ਨੇ ਤੁਹਾਡੇ ਸ਼ੌਂਕ ਨਹੀਂ ਪੂਰੇ ਕਰਨੇ।
ਤੁਸੀਂ ਕੋਈ ਕੰਮ ਬਾਰੇ ਸੋਚਣਾ ਸ਼ੁਰੂ ਕਰੋ। ਇਹ ਸਟੋਰੀ ਮੇਰਾ ਦੱਸਣ ਦਾ ਕਾਰਨ ਕੀ ਹੈ? ਆਪਣੇ ਜ਼ਿਆਦਾਤਰ ਜਿਹੜੇ ਮੇਰੇ ਵੀਰ ਨੇ 27-28 ਸਾਲ ਤੱਕ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਹੁੰਦਾ ਅਸੀਂ ਆਪਦੇ ਫਿਊਚਰ ਦੇ ਵਿੱਚ ਕਰਨਾ ਕੀ ਹੈ, ਕਮਾਉਣਾ ਕੀ ਹੈ, ਖਾਣਾ ਕਿੱਥੋਂ ਆ। ਇਹ ਜਿਹੜੀ ਮੇਰੀ ਵਿਸ਼ੇ ਦੀ ਗੱਲ ਹੈਗੀ ਆ ਬਾਹਰ ਜਾਣ ਦੀ, ਫਿਰ ਉਹ ਮੇਰੇ ਵੀਰ ਨੇ ਜਿਹੜੇ, ਉਹਨਾਂ ਨੂੰ ਇੱਕਦਮ ਝਟਕਾ ਲੱਗਦਾ ਵਾ, ਉਹ ਫਿਰ ਇਹਨਾਂ ਰਾਹਾਂ ਤੇ ਤੁਰਦੇ ਆ ਕਿ ਯਾਰ ਅਸੀਂ ਦੁਬਈ ਚਲੇ ਜਾਈਏ ਜਾਂ ਯੂਰਪ ਕੰਟਰੀ ਚਲੇ ਜਾਈਏ ਜਾਂ ਕੈਨੇਡਾ ਚਲੇ ਜਾਈਏ, ਕਿਤੇ ਬਾਹਰ ਚਲੇ ਜਾਈਏ। ਫਿਰ ਉਹ ਦੋਸਤ ਆਪਦੇ ਫਰੈਂਡ ਸਰਕਲ ਤੋਂ ਥੋੜ੍ਹਾ ਬਹੁਤਾ ਪੈਸਾ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਜਾਂ ਆਪਦੇ ਫਾਦਰ ਦੀ ਪੂੰਜੀ ਜੋ ਇਕੱਠੀ ਕੀਤੀ ਹੋਈ ਹੁੰਦੀ ਆ, ਉਹਨਾਂ ਨੂੰ ਲੈ ਕੇ ਏਜੰਟਾਂ ਕੋਲੇ ਚਲੇ ਜਾਂਦੇ ਨੇ। ਉਹ ਏਜੰਟ ਉਹਨਾਂ ਤੋਂ 5-7 ਲੱਖ ਰੁਪਏ ਦਾ ਲੈ ਕੇ ਜਾਂ 5 ਲੱਖ ਰੁਪਏ ਜਾਂ 2 ਲੱਖ ਰੁਪਏ ਲੈ ਕੇ ਇੱਕ ਝੂਠੇ ਲਾਰੇ ਲਾ ਦਿੰਦੇ ਨੇ, ਤੁਹਾਨੂੰ ਇੰਨਾ ਟਾਈਮ ਲੱਗੂਗਾ, ਪਾਸਪੋਰਟ ਦੇ ਦਿਓ, ਆਹ ਦੇ ਦਿਓ, ਜੋ ਵੀ ਦੇ ਦਿਓ, ਸਾਰਾ ਕੁਝ। ਕਈਆਂ ਦਾ ਉਹ ਚਲੇ ਵੀ ਜਾਂਦੇ ਆ, ਕਈਆਂ ਦੇ ਰਹਿ ਵੀ ਜਾਂਦੇ ਆ, ਪਰ 90% ਉਹ ਸਿਰਫ ਏਜੰਟਾਂ ਦੇ ਇੱਕ ਲਾਰੇ ਹੀ ਹੁੰਦੇ ਆ। ਜੇ ਤੁਸੀਂ ਕੋਈ ਜਾਣਾ ਵਾ ਬਾਹਰ, ਪ੍ਰੋਪਰ ਇੱਕ ਵਧੀਆ ਤਰੀਕੇ ਨਾਲ ਕੋਈ ਨਾ ਕੋਈ ਕੰਮ ਸਿੱਖ ਕੇ ਜਾਓ। ਮੇਰਾ ਇੱਕ ਸਵਾਲ ਮੈਂ ਤੁਹਾਨੂੰ ਦੱਸਿਆ ਸੀਗਾ ਸਟਾਰਟਿੰਗ ਦੇ ਵਿੱਚ, ਮੈਨੂੰ ਸਵਾਲ ਕੀਤਾ ਵਾ, ਹੁਣ ਇੱਥੇ ਗੱਲ ਆ ਜਾਂਦੀ ਅਸੀਂ ਕੰਮ ਕੀ ਸਿੱਖੀਏ, ਕੰਮ ਇਹੋ ਜਿਹਾ ਕਿਹੜਾ ਕਰੀਏ ਜਿਹੜਾ ਸਾਨੂੰ ਬਹੁਤ ਬਹੁਤ ਵਧੀਆ ਲੱਗੇ, ਵਧੀਆ ਕਮਾਈ ਕਰ ਸਕੀਏ। ਅੱਜ ਦੇ ਟਾਈਮ ਤੇ ਬਹੁਤ ਜ਼ਿਆਦਾ ਜਿਹੜਾ ਵਰਕ ਹੈਗਾ ਵਾ, ਜੇ ਤੁਹਾਡੀ ਪੜ੍ਹਾਈ ਪਲੱਸ 2 ਤੋਂ ਅੱਗੇ ਕੀਤੀ ਹੋਈ ਆ, Hindi, English, typing, computer typing, ਬਹੁਤ ਵਧੀਆ ਸਕੋਪ ਹੈ ਇਹਦਾ। ਉਹ ਤੋਂ ਬਾਅਦ ਵਿੱਚ ਕੰਪਿਊਟਰ ਦੇ ਵਿੱਚ ਸੌਫਟਵੇਅਰ ਆ ਜਾਂਦੇ ਆ, ਕੋਰਲ ਆ ਜਾਂਦਾ ਵਾ, ਫੋਟੋਸ਼ਾਪ ਆ ਜਾਂਦਾ ਵਾ, ਫੋਟੋ ਵੀਡੀਓ ਐਡੀਟਿੰਗ ਆ ਜਾਂਦੀ ਆ। ਇਹ ਬਹੁਤ ਵਧੀਆ, ਕੁੜੀਆਂ ਦੇ ਲਈ ਵੀ ਬਹੁਤ ਵਧੀਆ ਇਹ ਕੰਮ ਤੇ ਮੁੰਡਿਆਂ ਦੇ ਵੀ ਲਈ ਵਧੀਆ ਵਾ, ਬਹੁਤ ਵਧੀਆ ਘਰੇ ਬਹਿ ਕੇ ਕਰ ਸਕਦੇ ਆ। ਇਹ ਹੋਰ ਕਈ ਕੰਮ ਨੇ, ਜਿਵੇਂ ਜੇ ਤੁਸੀਂ ਗੱਡੀਆਂ ਦੇ ਕੰਮ ਦੇ ਵਿੱਚ ਜਾਂਦੇ ਹੋ, ਡੀਜ਼ਲ ਮਕੈਨਿਕ, ਡੀਜ਼ਲ ਮਕੈਨਿਕ ਦਾ ਕੰਮ ਆ ਜਿਹੜਾ ਥੋੜ੍ਹਾ ਟਫ ਆ ਉਹ। ਉਹਦੇ ਲਈ ਤੁਹਾਡੇ ਕੋਲ ਜੇ ਤੁਸੀਂ ਬਾਹਰ ਕੰਟਰੀ ਦੇ ਵਿੱਚ ਜਾ ਕੇ ਕੰਮ ਕਰਨਾ ਚਾਹੁੰਦੇ ਹੋ ਜਾਂ ਕਿਸੇ ਬੈਸਟ ਵੱਡੀ ਕੰਪਨੀ ਦੇ ਵਿੱਚ ਕੰਮ ਕਰਦੇ ਹੋ ਜਾਂ ਟੋਇਟਾ ਕਰਦੇ ਹੋ ਜਾਂ ਹੁੰਡਾਈ ਕਰਦੇ ਹੋ, ਉਹਦੇ ਵਿੱਚ ਤੁਹਾਡੇ ਕੋਲ ਡਿਗਰੀ ਜਾਂ ਡਿਪਲੋਮਾ ਜਾਂ ਇੰਜੀਨੀਅਰਿੰਗ ਕੀਤੀ ਹੋਣੀ ਚਾਹੀਦੀ ਹੈ, ਬੀਟੈਕ ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ, ਫਿਰ ਤੁਹਾਡਾ ਸਕੋਪ ਆ ਉਹਦੇ ਵਿੱਚ। ਜੇ ਤੁਸੀਂ ਆਖੋਗੇ ਅਸੀਂ ਇੱਕ ਨਾਰਮਲ ਮਿਸਤਰੀ ਦੇ ਨਾਲ ਕੰਮ ਸਿੱਖ ਕੇ ਕਰ ਲਾਂਗੇ, ਉਹ ਬਹੁਤ ਹੀ ਵੱਡੀ ਤੁਹਾਨੂੰ ਇੱਕ ਇਨਕਮ ਨਹੀਂ ਹੋ ਸਕਦੀ, ਤੁਹਾਨੂੰ ਬਹੁਤ ਹੀ ਵੱਡੀ ਸੈਲਰੀ ਨਹੀਂ ਮਿਲ ਸਕਦੀ। ਜਾਂ ਡਿਪਲੋਮਾ ਹੋਲਡਰ ਜਾਂ ITI ਜਾਂ ਡਿਪਲੋਮਾ ਹੋਲਡਰ ਜਾਂ ਡਿਗਰੀ ਤੁਹਾਡੇ ਕੋਲੇ ਹੈਗੀ ਆ, ਫਿਰ ਤੁਹਾਡਾ ਉਸ ਚੀਜ਼ ਦੇ ਵਿੱਚ ਸਕੋਪ ਹੈਗਾ ਵਾ। ਜਾਂ ਬਹੁਤ ਘੱਟ ਇਹੋ ਜਿਹੇ ਮੇਰੇ ਵੀਰ ਹੁੰਦੇ ਆ ਜਿਹੜੇ ਕੁਛ ਨਾ ਕੁਛ ਕੰਪਨੀ ਨੂੰ ਨਵਾਂ ਕਰਕੇ ਦਿਖਾ ਸਕਦੇ ਹੁੰਦੇ ਆ। ਮੇਰਾ ਦੋਸਤ ਆ, ਟਰੈਕਟਰ ਮਿਸਤਰੀ ਆ, ਉਹ ਡੀਜ਼ਲ ਮਕੈਨਿਕ ਆ, ਉਹਨੇ ਵੈਸੇ ITI holder ਆ ਉਹ, ਉਹ ਬਹੁਤ ਵਧੀਆ ਵਾ, ਮੈਨੂੰ ਉਹ ਤੇ ਬੜੀਆਂ ਉਮੀਦਾਂ ਨੇ। ਮੇਰਾ ਦੋਸਤ ਉਹ ਕੋਈ ਨਾ ਕੋਈ ਟਰੈਕਟਰ ਦੇ ਵਿੱਚ ਨਵੀਆਂ ਕਾਢਾਂ ਕੱਢ ਕੇ ਰੱਖਦਾ, ਉਹ ਨਵੀਂ ਤੋਂ ਨਵੀਂ ਤਕਨੀਕ ਯੂਜ਼ ਕਰਦਾ, ਉਹ ਟਰੈਕਟਰ ਨੂੰ ਕਿਵੇਂ ਚਾਲਾਂ ਉਹਦੀਆਂ ਵਧਾਉਣੀਆਂ ਘਟਾਉਣੀਆਂ, ਉਹ ਉਹਦੇ ਆਪ ਦੀ ਸਕਿੱਲ ਆ, ਆਪਦਾ ਉਹਨੇ ਦਿਮਾਗ ਲਾਉਣਾ ਪੈਂਦਾ ਉਹਨੂੰ।
ਕੋਈ ਵੀ ਤੁਸੀਂ ਕੰਮ ਕਰ ਲਓ, ਤੁਸੀਂ ਇੰਨੀ ਡੂੰਘਾਈ ਦੇ ਵਿੱਚ ਉਸ ਕੰਮ ਦੇ ਵਿੱਚ ਵੜੋ, ਉਹ ਕੰਮ ਤੁਹਾਨੂੰ ਆਪਣੇ ਆਪ ਰਾਹ ਦੇਣਾ ਸ਼ੁਰੂ ਕਰ ਦੂਗਾ। ਹਰੇਕ ਕੰਮ ਬਹੁਤ ਵਧੀਆ ਤਰੀਕੇ ਨਾਲ ਵੀ ਕੀਤਾ ਜਾ ਸਕਦਾ ਹੁੰਦਾ। ਜਦੋਂ ਸਾਡੇ ਕੋਲ ਕਿਸੇ ਕੰਮ ਦੀ ਅਧੂਰੀ ਜਾਣਕਾਰੀ ਹੁੰਦੀ ਆ, ਉਹ ਕੰਮ ਸਾਨੂੰ ਰਾਹ ਨਹੀਂ ਦਿੰਦਾ। ਸਾਡਾ ਉਸ ਕੰਮ ਤੋਂ ਮਨ ਵੀ ਅੱਕਦਾ ਵਾ। ਸਾਨੂੰ ਇਹ ਲੱਗਦਾ ਹੁੰਦਾ, ਯਾਰ ਇਸ ਕੰਮ ਨੇ ਸਾਨੂੰ ਪੂਰੀ ਨਹੀਂ ਪਾਉਣੀ, ਸਾਡੀ ਇਨਕਮ ਇੱਥੇ ਕੁ ਤੱਕ ਹੀ ਰੱਖਣੀ ਆ। ਮੈਂ ਇੱਕ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਸੁਣਾਈ ਸੀਗੀ, ਦੱਸੀ ਸੀਗੀ। ਮੈਨੂੰ ਅੱਜ ਤੋਂ ਲਗਭਗ 25 ਸਾਲ ਪਹਿਲਾਂ ਇੱਕ ਮਿੱਤਰ ਪਿਆਰੇ ਨੇ, ਰੇਹੜੀ ਤੇ ਤੁਰਿਆ ਜਾਂਦਾ ਸੀਗਾ, ਉਹਦੀ ਮੈਂ ਗੱਲ ਸੁਣ ਕੇ ਮੇਰੀ ਉਹ ਗੱਲ ਨੇ ਮੇਰੀ ਜ਼ਿੰਦਗੀ ਬਦਲਤੀ। ਉਹਨੇ ਉਹਨੂੰ ਪੁੱਛ ਲਿਆ ਕਿ ਤੁਸੀਂ ਜਿਹੜੀ ਆਹ ਰੇਹੜੀ, ਪਹਿਲਾਂ ਫੈਕਟਰੀ ਦੇ ਵਿੱਚ ਕੰਮ ਕਰਦੇ ਸੀਗੇ, ਹੁਣ ਤੁਸੀਂ ਆਹ ਰੇਹੜੀ ਲਾ ਲਈ, ਇਹਦੇ ਵਿੱਚ ਤੁਸੀਂ ਸਮਾਨ ਵੇਚਣ ਲੱਗ ਗਏ। ਕਹਿੰਦਾ ਜੀ ਮੇਰੀ 60 ਰੁਪਏ ਦਿਹਾੜੀ ਉੱਥੇ ਪੈਂਦੀ ਸੀ ਫੈਕਟਰੀ 'ਚ, ਇੱਥੇ ਮੈਂ 60 ਰੁਪਏ 3 ਵਜੇ ਨੂੰ ਕਮਾ ਲੈਂਦਾ ਵਾਂ। 3 ਵਜੇ ਨੂੰ 60 ਰੁਪਏ ਕਮਾ ਕੇ ਮੈਂ ਘਰੇ ਚਲੇ ਜਾਂਦਾ, ਮੇਰੇ 3 ਘੰਟੇ ਬਚ ਜਾਂਦੇ ਆ। ਬਸ ਆਪਾਂ ਸੈਟਿਸਫਾਈ ਆ, ਮੇਰੇ 60 ਰੁਪਏ ਬਚਦੇ ਆ, ਬਣਦੇ ਆ ਮੈਨੂੰ ਦਿਹਾੜੀ ਦੇ। ਜ਼ਿਆਦਾਤਰ ਲੋਕਾਂ ਦੀ ਹਮੇਸ਼ਾ ਕਿਸੇ ਵੀ ਕੰਮ ਨੂੰ ਲੈ ਕੇ ਪਹਿਲਾਂ ਤੁਸੀਂ ਇਹ ਚੀਜ਼ ਸੋਚਣੀ ਹੈ, ਸਾਨੂੰ ਮਹੀਨੇ ਦੀ ਤੁਹਾਨੂੰ ਇਨਕਮ ਕਿੰਨੀ ਚਾਹੀਦੀ ਹੈ, ਤੁਸੀਂ ਮਹੀਨੇ ਦੇ ਪੈਸਾ ਕਿੰਨਾ ਕਮਾ ਪਾਓਗੇ, ਕਮਾਉਣਾ ਚਾਹੁੰਦੇ ਹੋ। ਤੁਸੀਂ ਸਿਰਫ ਆਪਦੇ ਦਿਮਾਗ ਨੂੰ ਇਹ ਕਮਾਂਡ ਦੇਣੀ ਹੈ, ਤੁਸੀਂ ਮਹੀਨੇ ਦਾ 10,000 ਰੁਪਇਆ ਕਮਾਉਣਾ ਵਾ, ਅਸੀਂ ਮਹੀਨੇ ਦਾ 30,000 ਰੁਪਇਆ ਕਮਾਉਣਾ ਵਾ, ਜਾਂ ਅਸੀਂ ਮਹੀਨੇ ਦਾ 5 ਲੱਖ ਰੁਪਇਆ ਕਮਾਉਣਾ ਵਾ, ਜਾਂ ਜਿੰਨਾ ਵੀ ਕਮਾਉਣਾ ਵਾ, ਸਿਰਫ ਤੁਸੀਂ ਆਪਦੇ ਦਿਮਾਗ ਨੂੰ ਦੱਸਣਾ ਵਾ। ਤੁਹਾਡਾ ਦਿਮਾਗ ਉਹ ਤੋਂ ਬਾਅਦ ਤੁਹਾਨੂੰ ਇਹ ਕਰਨ ਦੇ ਲਈ ਮਜਬੂਰ ਕਰੂਗਾ, ਤੁਸੀਂ ਆਹ ਕੰਮ ਕਰੋ, ਤੁਸੀਂ ਇੰਨੇ ਪੈਸੇ ਕਮਾ ਸਕਦੇ ਹੋ। ਤੁਸੀਂ ਇੱਕ ਯਕੀਨ ਕਰੋ, ਮੇਰਾ ਦੋਸਤ ਸੀਗਾ, ਕਾਫੀ ਟਾਈਮ ਪੁਰਾਣੀ ਗੱਲ ਹੀ ਦੱਸਣ ਲੱਗਿਆ ਤੁਹਾਨੂੰ ਮੈਂ। ਉਹ ਟੀਚਰ ਦੀ ਜੌਬ ਕਰਦਾ ਸੀ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ। ਅਸੀਂ ਦੋਨੇ ਜਾਣੇ ਖੜ੍ਹੇ ਕੇ ਇੱਕ ਬਰਗਰ ਦੀ ਦੁਕਾਨ ਤੇ ਬਰਗਰ ਖਾਣ ਲੱਗ ਗਏ। ਉਹ ਇੱਕ ਮੁੰਡਾ ਬਹੁਤ ਜ਼ਿਆਦਾ ਮਿਹਨਤ ਕਰਕੇ ਬਹੁਤ ਵਧੀਆ ਤਰੀਕੇ ਨਾਲ ਬਰਗਰ ਤਿਆਰ ਕਰ ਰਿਹਾ ਸੀਗਾ। ਜਦੋਂ ਮੇਰੇ ਦੋਸਤ ਨੇ ਮੈਨੂੰ ਇੱਕ ਸਵਾਲ ਕੀਤਾ, ਯਾਰ ਮੁੰਡਾ ਮਿਹਨਤ ਬਹੁਤ ਕਰ ਰਿਹਾ ਬਰਗਰ ਬਣਾਉਣ ਦੀ ਖਾਤਰ, ਬਰਗਰ ਬਹੁਤ ਵਧੀਆ ਬਣਾ ਰਿਹਾ ਇਹ। ਤੇ ਮੇਰਾ ਸਵਾਲ ਕੀਤਾ, ਮੈਂ ਕਿਹਾ ਯਾਰ ਕਿੰਨੇ ਕੁ ਪੈਸੇ ਕਮਾ ਰਿਹਾ ਹੋਊਗਾ ਉਹ? ਉਹ ਕਹਿੰਦਾ ਯਾਰ ਪਤਾ ਨਹੀਂ ਕਿੰਨੇ ਕਮਾ ਰਿਹਾ ਹੋਊਗਾ, 1400-1500 ਰੁਪਏ ਦੀ ਸੈਲਰੀ ਹੋਊਗੀ, ਕਿਉਂਕਿ ਉਹ ਟੀਚਰ ਦੀ ਸੈਲਰੀ 1800 ਰੁਪਏ ਸੀਗੀ। ਟੀਚਰ ਦੀ ਜੌਬ ਕਰਦਾ ਸੀਗਾ। ਉਹਨੇ ਬਹੁਤ ਵਧੀਆ ਹਾਈਐਸਟ ਸਟੱਡੀ ਕੀਤੀ ਹੋਈ ਸੀਗੀ, ਐਮਏ ਇੰਗਲਿਸ਼ ਵਗੈਰਾ ਕੁਛ ਸੀਗਾ, ਉਹ ਬਹੁਤ ਵਧੀਆ ਸੀਗਾ ਉਹ। ਤੇ ਉਹਨੇ 1800 ਰੁਪਿਆ ਉਹ ਸੈਲਰੀ ਲੈ ਰਿਹਾ ਸੀਗਾ। ਤੇ ਮੈਨੂੰ ਕਹਿੰਦਾ ਜੀ 1500 ਰੁਪਇਆ ਲੈਂਦਾ ਹੋਊਗਾ। ਮੈਂ ਵੈਸੇ ਹੀ ਪੁੱਛ ਲਿਆ ਨਾਲ ਦੀ ਨਾਲ ਹੀ, ਮੈਂ ਕਿਹਾ ਯਾਰ ਛੋਟੇ ਵੀਰ, ਤੂੰ ਬਹੁਤ ਵਧੀਆ ਬਰਗਰ ਬਣਾ ਰਿਹਾ ਯਾਰ, ਅਸੀਂ ਇੱਕ ਬਰਗਰ ਦੀ ਦੁਕਾਨ ਬਣਾਉਣ ਬਾਰੇ ਫਿਰ ਸਾਡਾ ਕੋਈ ਮਿੱਤਰ ਪਿਆਰਾ ਪੁੱਛ ਰਿਹਾ ਵਾ, ਤੂੰ ਮਹੀਨੇ ਦੇ ਕਿੰਨੇ ਪੈਸੇ ਚਾਰਜ ਕਰਦਾ, ਕਿੰਨੇ ਪੈਸੇ ਲੈਂਦਾ ਵਾ? ਕਹਿੰਦਾ ਜੀ ਮੇਰੀ 4500 ਰੁਪਇਆ ਸੈਲਰੀ ਆ। ਅਸੀਂ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਗਏ, ਯਾਰ ਬਰਗਰ ਬਣਾਉਣ ਵਾਲਾ 4500 ਰੁਪਇਆ ਲੈ ਰਿਹਾ ਵਾ, ਤੇ ਇੱਕ ਬੰਦੇ ਨੇ 22-23 ਸਾਲ ਸਕੂਲ ਕਾਲਜਾਂ ਦੇ ਵਿੱਚ ਲਾ ਕੇ 1800 ਰੁਪਏ ਲੈ ਰਿਹਾ ਵਾ। ਤੇ ਸਕਿੱਲ ਦੀ ਗੱਲ ਆ, ਸਾਰੇ ਕੰਮ ਕਾਰ ਦੀ ਗੱਲ ਆ, ਉਹਨੂੰ ਕੰਮ ਕਾਰ ਆਉਂਦਾ ਸੀਗਾ। ਜਦੋਂ ਅਸੀਂ ਸਕੂਲ ਦੇ ਵਿੱਚ ਪੈਂਦੇ ਆ, ਪੜ੍ਹਨ ਲੱਗਦੇ ਆ ਜਾਂ ਡਿਗਰੀਆਂ ਕਰਦੇ ਆ ਜਾਂ ਕੋਈ ਵੀ ਸਟੱਡੀ ਕਰਦੇ ਆ, ਸਾਡਾ ਬਹੁਤ ਜ਼ਿਆਦਾ ਧਿਆਨ ਹੁੰਦਾ ਵਾ ਗੌਰਮੈਂਟ ਜੌਬ ਵੱਲ। ਅਸੀਂ ਆਪਦੀ ਜ਼ਿੰਦਗੀ ਦੇ 20 ਸਾਲ ਕਾਲਜ ਜਾਂ ਸਕੂਲਾਂ ਨੂੰ ਦੇ ਦਿੰਦੇ ਆ ਕਿ ਸਾਡੀ ਇੱਕ ਚੰਗਾ ਫਿਊਚਰ ਬਣ ਸਕੇ। 20 ਸਾਲ ਕਾਲਜ ਜਾਂ ਸਕੂਲ ਨੂੰ ਦੇ ਕੇ ਸਾਡੀ ਕਿੰਨੇ ਪਰਸੈਂਟ ਇਹ ਚਾਂਸ ਹੁੰਦੇ ਆ ਕਿ ਅਸੀਂ ਇੱਕ ਕਾਮਯਾਬ ਸਾਨੂੰ ਗੌਰਮੈਂਟ ਜੌਬ ਮਿਲ ਸਕੇ? ਸਿਰਫ ਗੌਰਮੈਂਟ ਜੌਬ ਦੀ ਜਿਹੜੀ ਵੈਕੈਂਸੀਜ਼ ਰਹਿ ਗਈ, ਬਹੁਤ ਘੱਟ ਰਹਿ ਗਈ। ਚਲੋ ਮੈਂ ਦੁਬਾਰੇ ਫੇਰ ਆਪਣੇ ਉਸੇ ਮੁੱਦੇ ਤੇ ਹੀ ਆਉਣਾ ਵਾਂ। ਜਿਹੜੀ ਕੰਮ ਸਿਖਾਉਣ ਦੀ ਗੱਲ ਹੈਗੀ ਆ, ਸਾਰਿਆਂ ਨਾਲੋਂ ਬਹੁਤ ਬੈਸਟ ਹੈਗਾ ਵਾ ਕੰਪਿਊਟਰ ਲਾਈਨ ਦੀ। ਪਰ ਜੋ ਵੀ ਤੁਸੀਂ ਕੰਮ ਕਰੋ, ਇੱਕ ਫੂਡ ਦਾ, ਜਿਵੇਂ ਖਾਣਾ ਬਣਾਉਣਾ, ਇਹ ਬਹੁਤ ਵਧੀਆ ਕੰਮ ਆ। ਇਹ ਬੜਾ ਇੱਕ ਵਧੀਆ ਟੈਲੈਂਟ ਆ। ਇਹ ਕੰਮ ਕਿਤੇ ਵੀ ਜ਼ਿੰਦਗੀ 'ਚ ਫੇਲ ਹੋਣ ਵਾਲਾ ਨਹੀਂ ਹੈਗਾ, ਹਮੇਸ਼ਾ ਹੀ ਚੱਲਣ ਵਾਲਾ ਵਾ। ਇੱਕ ਮੈਂ ਸਟਾਰਟਿੰਗ ਤੇ ਤੁਹਾਨੂੰ ਗੱਲ ਦੱਸੀ ਸੀਗੀ, ਜਿਵੇਂ ਜਿਹੜੇ ਵੀਰ ਆਈਲੈਟਸ ਤੋਂ ਬਗੈਰ ਆਈਲੈਟਸ ਨਹੀਂ ਕਰ ਪਾਉਂਦੇ ਜਾਂ ਕੁਝ ਵੀ ਬਹੁਤਾ ਨਹੀਂ ਪੜ੍ਹੇ ਲਿਖੇ, ਉਹ ਕੈਨੇਡਾ ਪੱਕੇ ਤੌਰ ਤੇ ਜਾ ਸਕਦੇ ਆ, ਪੱਕੇ ਤੌਰ ਤੇ ਜਾ ਸਕਦੇ ਆ ਉਹ। ਮੈਂ ਉਹਦੇ ਲਈ ਤੁਹਾਨੂੰ ਇੰਨੀ ਕੁ ਜ਼ਿਆਦਾ ਮਿਹਨਤ ਕਰਨੀ ਪੈਣੀ ਆ ਕਿ ਤੁਸੀਂ ਦਿਨ ਪਰ ਰਾਤ ਤੁਹਾਨੂੰ ਇੱਕ ਕਰਕੇ 2 ਜਾਂ 3 ਸਾਲ ਲੱਗ ਜਾਣਗੇ ਤੁਹਾਡੇ। ਫਰੈਂਚ ਦਾ ਟੈਸਟ ਕਲੀਅਰ ਕਰਨਾ ਪੈਣਾ ਤੁਹਾਨੂੰ। ਜੇ ਤੁਹਾਨੂੰ ਫਰੈਂਚ ਦਾ ਟੈਸਟ ਕਲੀਅਰ ਕਰ ਲੈਂਦੇ ਹੋ, ਤੁਹਾਨੂੰ ਕੋਈ ਸਟੱਡੀ ਤੁਹਾਡੀ ਮਾਇਨਾ ਨਹੀਂ ਰੱਖਦੀ, ਕੀ ਤੁਸੀਂ ਕੀਤਾ ਹੋਇਆ ਕੁਝ ਮਾਇਨਾ ਨਹੀਂ ਰੱਖਦਾ। ਫਰੈਂਚ ਦਾ ਜੇ ਤੁਸੀਂ ਟੈਸਟ ਕਲੀਅਰ ਕਰ ਲਿਆ, ਤੁਸੀਂ ਸਿੱਧਾ ਡਾਇਰੈਕਟ PR Canada ਚਲੇ ਜਾਓਗੇ। ਹੁਣ ਇੱਥੇ ਮੇਰੇ ਵੀਰਾਂ ਦਾ ਕਈਆਂ ਦਾ ਅੱਗੇ ਸਵਾਲ ਹੋਊਗਾ, ਯਾਰ ਫਰੈਂਚ ਬਾਰੇ ਤਾਂ ਅਸੀਂ ਜਾਣਦੇ ਨਹੀਂ, ਫਰੈਂਚ ਬਾਰੇ ਤਾਂ ਸਾਨੂੰ ਪਤਾ ਹੀ ਨਹੀਂ, ਅਸੀਂ ਕਿਵੇਂ ਸਿੱਖ ਲਾਂਗੇ ਫਰੈਂਚ? ਹੁਣ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਉਦਾਹਰਨ ਹੋਰ ਦੇਵਾਂਗਾ। ਤੁਸੀਂ ਇੱਕ ਚੀਜ਼ ਸੋਚੋ, ਜਦੋਂ ਬੱਚੇ ਦੀ 4 ਸਾਲ ਦੀ ਉਮਰ ਹੁੰਦੀ ਆ, ਅਸੀਂ ਉਸ ਬੱਚੇ ਨੂੰ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਂਦੇ ਆ, ਉਹਨੂੰ ਸਕੂਲ ਦੇ ਵਿੱਚ ਜਾਂਦੇ ਆ ਪੜ੍ਹਾਉਣ। ਉਹ ਬੱਚੇ ਨੂੰ ਕੀ ਪਤਾ ਹੁੰਦਾ ਕਿ ABC ਜਾਂ ਊੜਾ ਆੜਾ ਜਾਂ ਕਾ ਖਾ ਗਾ ਕਿੰਨਾ ਕੁ ਆਉਂਦਾ ਉਹਨੂੰ, ਜਾਂ ਮੈਥ ਉਹਨੂੰ ਕਿੰਨਾ ਕੁ ਆਉਂਦਾ ਵਾ? ਉਹ ਬੱਚਾ ਬਹੁਤ ਛੋਟਾ ਦਿਮਾਗ ਹੁੰਦਾ ਉਹਦਾ, ਬਹੁਤ ਛੋਟੇ ਲੈਵਲ ਦਾ ਸੋਚਣ ਸ਼ਕਤੀ ਹੁੰਦੀ ਆ ਉਹਦੇ ਕੋਲੇ। ਉਸ ਬੱਚੇ ਨੂੰ ਅਸੀਂ ਸਕੂਲ 'ਚ ਪਾ ਕੇ ਆਉਂਦੇ ਆ ABC ਸਿਖਾਉਣ ਦੀ ਖਾਤਰ, ABC ਕਾ ਖਾ ਗਾ ਸਿਖਾਉਣ ਦੀ ਖਾਤਰ, ਜਾਂ ਉਹਨੂੰ ਪੰਜਾਬੀ ਲੈਂਗੁਏਜ ਸਿਖਾਉਣ ਦੀ ਖਾਤਰ। ਬਿਲਕੁਲ ਉਹਨੂੰ ਬੋਲਣਾ ਵੀ ਨਹੀਂ ਆਉਂਦਾ ਹੁੰਦਾ, ਉਹ ਬੋਲਣਾ ਨਹੀਂ ਆਉਂਦਾ ਉਹ ਬੱਚੇ ਨੂੰ, ਪਰ ਸਕੂਲ ਦੇ ਵਿੱਚ ਉਹ ਇੰਗਲਿਸ਼ ਵੀ ਸਿੱਖ ਲੈਂਦਾ ਵਾ, ਹਿੰਦੀ ਵੀ ਸਿੱਖਦਾ, ਪੰਜਾਬੀ ਵੀ ਸਿੱਖਦਾ, ਜੋ ਵੀ ਮੈਥ ਸਾਰਾ ਕੁਝ ਸਿੱਖਦਾ ਵਾ, ਸਾਰਾ ਕੁਝ ਪੜ੍ਹਦਾ ਵਾ। ਬੱਚੇ ਦੇ 4 ਜਾਂ 5 ਸਾਲ ਉਸ ਚੀਜ਼ ਨੂੰ ਉੱਥੇ ਤੱਕ ਲੈਵਲ ਤੱਕ ਪਹੁੰਚ ਜਾਂਦੇ ਆ, ਕਿਉਂਕਿ ਉਹ ਬੱਚੇ ਦਾ ਲੈਵਲ ਹੁੰਦਾ ਜਿਹੜਾ ਬਹੁਤ ਛੋਟਾ ਹੁੰਦਾ ਵਾ, ਬਹੁਤ ਛੋਟਾ ਦਿਮਾਗ ਹੁੰਦਾ ਵਾ। ਜਿਹੜੇ ਮੇਰੇ ਵੀਰ ਦੀ 25-26 ਸਾਲ ਦੀ ਉਮਰ ਆ, 25-26 ਸਾਲ ਤੋਂ ਜਾਂ ਪਲੱਸ ਵੀ ਹੈਗੀ ਆ, ਜਾਂ ਕੋਈ ਵੀ ਉਮਰ ਆ, ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ 1 ਸਾਲ ਜਾਂ 2 ਸਾਲ, ਵੱਧ ਤੋਂ ਵੱਧ 3 ਸਾਲ, ਬਿਲਕੁਲ ਸਟਾਰਟਿੰਗ ਤੋਂ ਸ਼ੁਰੂ ਕਰਕੇ ਚੰਗੀ ਤੁਸੀਂ ਨੌਲੇਜ ਇਕੱਠੀ ਕਰ ਸਕਦੇ ਹੋ ਫਰੈਂਚ ਦੀ ਜਾਂ ਡੱਚ ਦੀ। ਫਰੈਂਚ ਲਈ ਤੁਸੀਂ ਜਾ ਸਕਦੇ ਹੋ ਕੈਨੇਡਾ, ਜੇ ਤੁਸੀਂ ਡੱਚ ਸਿੱਖ ਲੈਂਦੇ ਹੋ ਤਾਂ ਯੂਰਪ। ਮੈਂ ਪਹਿਲ ਤੁਹਾਨੂੰ ਦੇਵਾਂਗਾ ਫਰੈਂਚ ਦੀ। ਤੁਸੀਂ ਫਰੈਂਚ ਸਿੱਖਣ ਬਾਰੇ ਸੋਚੋਗੇ, ਜੇ ਤੁਹਾਡੇ ਦਿਮਾਗ ਦੇ ਵਿੱਚ ਖਿਆਲ ਆ ਗਿਆ, ਤੁਸੀਂ ਇਹ ਪੂਰਾ ਕਰ ਸਕਦੇ ਹੋ। ਬਹੁਤ ਵਧੀਆ ਤਰੀਕਾ ਵਾ, ਸਿੱਧੇ ਤੌਰ ਤੇ ਤੁਸੀਂ ਬਹੁਤ ਵਧੀਆ ਜਾ ਸਕਦੇ ਹੋ। ਹਾਂ, ਜੇ ਤੁਸੀਂ ਕੈਨੇਡਾ ਚਲੇ ਗਏ ਫਰੈਂਚ ਕਰਕੇ, ਠੀਕ ਆ, ਵਧੀਆ ਗੱਲ ਆ। ਜੇ ਤੁਸੀਂ ਫਰੈਂਚ ਕਰਕੇ ਕੈਨੇਡਾ ਨਹੀਂ ਗਏ, ਇੱਥੇ ਵੀ ਇੱਕ ਮਹੀਨੇ ਦਾ 2 ਤੋਂ 3 ਲੱਖ ਰੁਪਏ ਤੋਂ 4 ਲੱਖ ਰੁਪਏ ਆਰਾਮ ਨਾਲ ਕਮਾ ਸਕਦੇ ਹੋ। ਫਰੈਂਚ ਸਿੱਖਣੀ ਬਹੁਤ ਔਖੀ ਹੈ, ਸੌਖੀ ਨਹੀਂ ਹੈਗੀ। ਪਰ ਜੇ ਬੰਦਾ ਕੋਈ ਮੰਨ ਲਵੇ ਮੈਂ ਇਹ ਕੰਮ ਕਰਨਾ ਹੀ ਕਰਨਾ ਵਾ, ਇਹ ਕੰਮ ਮੇਰਾ ਹੋਊਗਾ ਹੀ ਹੋਊਗਾ, ਫਿਰ ਬੰਦਾ ਕਰ ਸਕਦਾ ਵਾ। ਬੜੇ ਮੇਰੇ ਵੀਰ ਨੇ ਜਿਨ੍ਹਾਂ ਨੇ ਇਸ ਚੀਜ਼ ਦੇ ਵਿੱਚ ਮੈਨੂੰ ਦਿਲਚਸਪੀ ਵੀ ਦਿਖਾਈ ਆ। ਕੰਮ ਤੁਸੀਂ ਕੁਛ ਮਰਜ਼ੀ ਸੋਚ ਲਓ, ਕੁਛ ਮਰਜ਼ੀ, ਬਸ ਥੋੜੀ ਸੋਚਣ ਦੇ ਵਿੱਚ ਕਿੰਨੀ ਪਾਵਰ ਆ, ਤੁਸੀਂ ਕੀ ਕਰ ਸਕਦੇ ਹੋ, ਕੀ ਉਹਦੇ ਲਈ ਕਿੰਨਾ ਟਾਈਮ ਦੇ ਰਹੇ ਹੋ, ਮੋਬਾਈਲਾਂ ਤੇ ਜ਼ਿਆਦਾ ਟਾਈਮ ਦੇ ਰਹੇ ਹੋ ਕਿ ਤਾਂ ਕੁਝ ਕਰਨ ਲਈ ਟਾਈਮ ਦੇ ਰਹੇ ਹੋ, ਤੁਸੀਂ ਸਭ ਕੁਝ ਕਰ ਸਕਦੇ ਹੋ। ਬੱਚੇ ਦੀ ਮੈਂ ਉਦਾਹਰਨ ਦਿੱਤੀ ਹੈ, ਬੱਚਾ ਬਿਲਕੁਲ ਬਲੈਂਕ ਹੁੰਦਾ, ਖਾਲੀ ਹੁੰਦਾ ਉਹ, ਪਰ ਉਹ 3-4 ਸਾਲਾਂ ਦੇ ਵਿੱਚ ਬੜੀ ਛੋਟੇ ਦਿਮਾਗ ਦੇ ਨੂੰ ਲੈ ਕੇ ਸਾਰਾ ਕੁਝ ਸਿੱਖ ਲੈਂਦਾ ਵਾ। ਮੈਨੂੰ ਲੱਗਦਾ ਮੇਰੀ ਇਹ ਵੀਡੀਓ ਤੁਹਾਡੇ ਲਈ ਯੂਜ਼ੇਬਲ ਹੋਊਗੀ, ਤੁਸੀਂ ਬਹੁਤ ਕੁਛ ਨਾ ਕੁਛ ਸਿੱਖਿਆ ਹੋਊਗਾ ਇਹਦੇ ਤੇ। ਬਾਕੀ ਮੈਂ ਇਸ ਚੀਜ਼ ਦੇ ਬਾਰੇ ਹੋਰ ਜੇ ਕਿਸੇ ਨੇ ਲੰਮੀ ਮੇਰੇ ਨਾਲ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਮੇਰੇ ਤੋਂ ਕੋਈ ਗੱਲ ਪੁੱਛਣੀ ਹੋਵੇ ਜਾਂ ਮੇਰੇ ਨਾਲ ਕੋਈ ਵੀ ਸਲਾਹ ਕਰਨੀ ਹੋਵੇ, ਐਨੀ ਟਾਈਮ ਮੈਨੂੰ ਕਿਤੇ ਵੀ ਫੋਨ ਕਰ ਸਕਦੇ ਹੋ ਤੁਸੀਂ। ਇਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੀ ਇਹ ਵੀਡੀਓ ਕੁਛ ਨਾ ਕੁਛ ਇਦਾਂ ਦੀਆਂ ਸਿਖਾਉਣ ਵਾਲੀਆਂ ਹੁੰਦੀਆਂ ਨੇ ਜਿਹਦੇ ਵਿੱਚ ਆਪਾਂ ਨੂੰ ਮੋਟੀਵੇਟ ਮਿਲ ਸਕੇ ਜਾਂ ਕੁਛ ਨਾ ਕੁਛ ਅੱਗੇ ਵਧਣ ਲਈ ਕੋਈ ਰਸਤਾ ਮਿਲ ਸਕੇ। ਹੋਰ ਕਈ ਇਹੋ ਜਿਹੀਆਂ ਟੌਪਿਕਾਂ ਤੇ ਮੈਂ ਵੀਡੀਓ ਬਣਾਉਣੀ ਨੇ। ਮੇਰੀ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕੇ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਤੇ ਤੁਸੀਂ ਬਟਨ ਦਬਾ ਲਓ ਉਹ। ਤੇ ਬਾਕੀ ਹੋਰ ਗੱਲਾਂ ਆਪਾਂ ਫੇਰ ਦੂਸਰੀ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ। ਧੰਨਵਾਦ ਦੋਸਤੋ।